ਸਿੱਖ ਕੌਮ ਇਤਿਹਾਸ ਨਾਲ, ਜਿਹੜਾ ਸਿੱਖ ਕੌਮ ਦਾ ਇਤਿਹਾਸ ਆ, ਕੁਰਬਾਨੀਆਂ ਨਾਲ ਭਰਿਆ ਪਿਆ। ਸਿੱਖ ਅਰਦਾਸ ਵਿੱਚ ਆਉਂਦਾ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਉਹਨਾਂ ਯੋਧਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਵੀਰਿਓ, ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਹੋਣਗੇ ਕਿ ਸਤਾਰਾਂ ਸੌ ਤਰਵੰਜਾ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਇਹ ਇੰਡੀਆ ਤੇ ਕਾਬਜ਼ ਹੋਇਆ ਤਾਂ ਉਸ ਨੇ ਸਰਹੰਦ ਦਾ ਇਹ ਨਵਾਂ ਸੂਬੇਦਾਰ ਨਿਯੁਕਤ ਕੀਤਾ, ਜਿਸ ਨੂੰ ਅਬਦੁਸ ਸਮਦ ਖਾਂ ਬੋਲਦੇ ਨੇ, ਅਬਦੁਸ ਸਮਦ ਖਾਂ। ਤੇ ਉਸ ਦਾ ਅਗਾੜੀ ਇੱਕ ਹੈਗਾ ਸੀ ਅਗਾੜੀ, ਉਹਨੇ ਆਪਣਾ ਵਜ਼ੀਰ ਰੱਖਿਆ ਸੀ, ਉਹਦਾ ਨਾਂ ਸੀ ਨਿਜ਼ਾਮੂਦੀਨ। ਉਸ ਬੰਦੇ ਨੇ ਕਿਹਾ ਕਿ ਚਲੋ ਆਪਾਂ ਆਪਣੀ ਸੈਨਾ ਨੂੰ ਲੈ ਕੇ ਇੱਕ ਮੁਗਲ ਬਰਨ ਪਿੰਡ ਆ, ਜਿਹਦਾ ਪੁਰਾਣਾ ਨਾਮ ਮੁਗਲ ਮਾਜਰਾ, ਪਟਿਆਲਾ, ਜ਼ਿਲ੍ਹਾ ਪਟਿਆਲੇ ਦੇ ਵਿੱਚ ਪੈਂਦਾ, ਸਰਹੰਦ ਤੋਂ ਕੁਝ ਦੂਰ ਹੀ ਪੈਂਦਾ ਇਹ ਪਿੰਡ। ਤੇ ਉਸ ਪਿੰਡ ਵਿੱਚ ਗਿਆ ਉਹ ਅਬਦੁਲ ਸਮਦ ਖਾਂ ਸਤਾਰਾਂ ਸੌ ਤਰਵੰਜਾ ਨੂੰ, ਤੇ ਉਸਨੇ ਕਿਹਾ ਕਿ ਜਾਓ ਕੋਈ ਸਿੱਖ ਲੱਭ ਕੇ ਲਿਆਓ। ਤੁਹਾਨੂੰ ਪਤਾ ਕਿ ਉਦੋਂ ਸਿੱਖ ਜਿਹੜੇ ਹੀ ਜੰਗਲਾਂ 'ਚ ਰਹਿਣ ਲੱਗ ਪਏ ਸੀ, ਕਿਉਂਕਿ ਬਹੁਤ ਜ਼ਿਆਦਾ ਅਤਿਆਚਾਰ ਸਿੱਖ ਕੌਮ ਤੇ ਹੋਣ ਲੱਗ ਪਿਆ ਸੀ। ਜਿਹੜੇ ਵੀਰ ਇਤਿਹਾਸ ਜਾਣਦੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ। ਵੀਰਿਓ, ਉਸ ਸਮੇਂ ਦੇ ਮੁਤਾਬਕ ਉਹ ਜਦੋਂ ਉਹ ਪਿੰਡ ਦੇ ਵਿੱਚ ਗਿਆ ਅਬਦੁਲ ਸਮਦ ਖਾਂ, ਤੇ ਉਹਨੇ ਕਿਹਾ ਸਿੱਖ ਲੱਭ ਕੇ ਲਿਆਓ ਕੋਈ। ਜਦੋਂ ਉਹ ਪਿੰਡ ਦੇ ਵਿੱਚ ਚੱਕਰ ਲਾਉਣ ਗਏ, ਮੁਗਲ ਮਾਜਰਾ ਪਿੰਡ ਹੈ ਨਾਂ ਸੀ ਉਹਦਾ ਸਤਾਰਾਂ ਸੌ ਤਰਵੰਜਾ ਦੇ ਵਿੱਚ, ਤੇ ਉਸ ਉਹਨਾਂ ਨੂੰ ਇਹ ਆਪਣੇ ਉਸ ਸਮੇਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਜੈ ਜੈ ਸਿੰਘ ਖਲਕਟ, ਜੈ ਸਿੰਘ ਖਲਕਟ ਜਿਹੜੇ ਸੀ, ਉਹ ਇੱਕ ਖੂਹ ਤੇ ਇਸ਼ਨਾਨ ਕਰ ਰਹੇ ਸਨ। ਤੇ ਇੱਥੇ ਗੱਲ ਬਣਦੀ, ਦੱਸਣੀ ਵੀ ਬਣਦੀ ਹੈ ਕਿ ਇਹ ਸਤਾਰਾਂ ਸੌ ਤਰਵੰਜਾ ਦੀ ਗੱਲ ਹੈ, ਤੇ ਜਿਹੜੇ ਬਾਬਾ ਸਤਿਕਾਰਯੋਗ ਜੈ ਸਿੰਘ ਖਲਕਟ ਸਨ, ਉਹਨਾਂ ਦੇ ਪਿਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤਪਾਨ ਕੀਤਾ ਸੀ, ਸਿੰਘ ਸਨ। ਤੇ ਜਦੋਂ ਉੱਥੇ ਖੂਹ ਤੇ ਇਸ਼ਨਾਨ ਕਰ ਰਹੇ ਸੀ ਤਾਂ ਮੁਗਲ ਸੈਨਾ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਬਦੁਲ ਸਮਦ ਖਾਨ ਦੇ ਸਾਹਮਣੇ ਪੇਸ਼ ਕੀਤਾ। ਤੇ ਸਿੰਘ ਤੁਹਾਨੂੰ ਪਤਾ ਕਿਸੇ ਨੂੰ ਸਲਾਮ ਨਹੀਂ ਕਰਦੇ, ਆਪਣੇ ਗੁਰੂ ਤੋਂ ਬਿਨਾਂ ਕਿਸੇ ਨੂੰ ਸਲਾਮ ਨਹੀਂ ਕਰਦੇ, ਜੋ ਮਰਜ਼ੀ ਹੋ ਜਾਵੇ। ਇਹ ਇਹਨਾਂ ਦੀ ਕੁਰਬਾਨੀ ਆ, ਇਸੇ ਕਰਕੇ ਤਾਂ ਅਸੀਂ ਇਹਨਾਂ ਨੂੰ ਸਿਰ ਨਵਾਉਂਦੇ ਆ, ਸਾਰੀ ਦੁਨੀਆ ਸਿਰ ਨਵਾਉਂਦੀ ਹੈ ਸਿੱਖ ਕੌਮ ਨੂੰ। ਤੇ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ ਉਹਨਾਂ ਨੇ ਕੁਛ ਨਹੀਂ, ਉਹਨੂੰ ਸਲਾਮ ਨਹੀਂ ਕੀਤੀ, ਤੇ ਉਹ ਤਾਂ ਅੱਗੇ ਭਰਿਆ ਪੀਤਾ ਸੀ ਕਿ ਮੈਂ ਸਿੰਘ ਸ਼ਹੀਦ ਕਰਨਾ ਆ। ਤੇ ਫਿਰ ਅਬਦੁਲ ਸਮਦ ਨੇ ਖਾਨ ਨੇ ਕਿਹਾ ਕਿ ਵੇਖ ਵੀ ਆ ਮੇਰਾ ਹੁੱਕਾ ਵਾ, ਇਹਨੂੰ ਚੁੱਕ। ਤੁਹਾਨੂੰ ਸਾਰਿਆਂ ਨੂੰ ਪਤਾ ਹੁੱਕੇ ਦੇ ਵਿੱਚ ਤੰਬਾਕੂ ਹੁੰਦਾ, ਤੇ ਸਿੱਖਾਂ ਲਈ ਤੰਬਾਕੂ ਪੀਣਾ ਗੁਨਾਹ ਆ ਬਹੁਤ ਜ਼ਿਆਦਾ। ਤੇ ਉਹਨਾਂ ਕਿਹਾ ਵੀ ਮੈਂ ਤੰਬਾਕੂ ਦਾ ਹੁੱਕਾ ਨਹੀਂ ਚੁੱਕ ਸਕਦਾ, ਮੇਰੇ ਧਰਮ ਦੇ ਵਿੱਚ ਇਹ ਗੱਲ ਨਹੀਂ ਹੈ। ਤੇ ਅਬਦੁਲ ਸਮਦ ਖਾਨ ਨੇ ਕਿਹਾ ਕਿ ਜੇ ਤੁਸੀਂ ਇਹ ਹੁੱਕਾ ਨਹੀਂ ਚੁੱਕੋਗੇ ਤਾਂ ਫਿਰ ਤੁਹਾਨੂੰ ਸਜ਼ਾ ਮਿਲੂਗੀ। ਤੇ ਉਹਨਾਂ ਕਿਹਾ ਤੁਸੀਂ ਜਿਹੜੀ ਵੀ ਸਜ਼ਾ ਦੇਣੀ ਦੇ ਦਿਓ, ਲੇਕਿਨ ਮੈਂ ਕੰਮ ਨਹੀਂ ਕਰੂੰਗਾ। ਤੇ ਉਸੇ ਵੇਲੇ ਹੀ ਅਬਦੁਲ ਸਮਦ ਖਾਨ ਨੇ ਬਾਬਾ ਜੈ ਸਿੰਘ ਖਲਕਟ ਨੂੰ, ਜਿਨ੍ਹਾਂ ਦੀ ਪਤਨੀ ਦਾ ਨਾਂ ਧੰਨ ਕੌਰ ਤੇ ਦੋ ਉਹਨਾਂ ਦੇ ਪੁੱਤਰ ਸਨ, ਤੇ ਬਾਬਾ ਕੱਲੇ ਬਾਬਾ ਜੀ ਨੂੰ ਜਿਹੜਾ ਹੀ ਉੱਥੇ ਇੱਕ ਪਿੱਪਲ ਆ ਪਿੰਡ ਦੇ ਵਿੱਚ, ਅੱਜ ਵੀ ਸ਼ਾਇਦ ਉੱਥੇ ਹੋਵੇਗਾ, ਮੈਂ ਗਿਆ ਨਹੀਂ ਦਰਸ਼ਨ ਕਰਨ, ਜਲਦੀ ਜਾਵਾਂਗਾ ਉੱਥੇ। ਉਹ ਪਿੱਪਲ ਦੇ ਨਾਲ ਗੁਰੂ ਸਾਹਿਬ ਜੀ ਨੂੰ, ਉਹ ਬਾਬਾ ਜੈ ਸਿੰਘ ਖਲਕਟ ਨੂੰ ਜਿਹੜਾ ਸੀ ਪੁੱਠਾ ਟੰਗ ਦਿੱਤਾ ਗਿਆ। ਤਾਂ ਫਿਰ ਉਹਨਾਂ ਦੀ ਜਿਹੜੀ ਹੀ ਖੱਲ ਜਿਹੜੀ ਸੀ ਅੰਗੂਠਿਆਂ ਤੋਂ, ਪੈਰ ਦੇ ਅੰਗੂਠਿਆਂ ਤੋਂ ਸ਼ੁਰੂ ਕਰਕੇ ਲਾਹੁਣੀ ਸ਼ੁਰੂ ਕਰ ਦਿੱਤੀ ਸਾਰੀ ਜਿਹੜੀ ਸੀ ਉਹਨਾਂ ਦੀ। ਜਦੋਂ ਖੱਲ ਮਤਲਬ ਲਾਹੁਣ ਲੱਗੇ ਤਾਂ ਫਿਰ ਗੁਰੂ ਦੇ ਪਿਆਰੇ ਸ਼ਹੀਦੀਆਂ ਪ੍ਰਾਪਤ ਕਰ ਗਏ। ਇਹ ਨੇ ਉਹ ਮਹਾਨ ਸ਼ਖਸੀਅਤ ਬਾਬਾ ਜੈ ਸਿੰਘ ਖਲਕਟ, ਜਿਹੜਾ ਪੁਰਾਣਾ ਪਿੰਡ ਮੁਗਲ ਮਾਜਰਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਆ।
ਅੱਜ ਕੱਲ੍ਹ ਇਹਦੇ ਪਿੰਡ ਦਾ ਨਾਮ ਬਰਨ ਪਿੰਡ ਆ, ਸ਼ਾਇਦ ਇਹਨੂੰ ਬਰਨ ਪਿੰਡ ਬੋਲਦੇ ਨੇ ਜਾਂ ਬਾਰਨ ਪਿੰਡ ਬੋਲਦੇ ਨੇ ਜਾਂ ਬਾਰਮ ਪਿੰਡ ਬੋਲਦੇ, ਕੁਝ ਵੀ ਸ਼ਬਦ, ਕਿਉਂਕਿ ਭਾਸ਼ਾ ਦੇ ਮੁਤਾਬਕ ਵੱਧ ਘੱਟ ਹੋ ਸਕਦਾ, ਇਲਾਕੇ ਦੀ ਭਾਸ਼ਾ ਦੇ ਬੋਲਣ ਦੇ ਮੁਤਾਬਕ। ਵੀਰਿਓ, ਫਿਰ ਇਹਨੇ ਇਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦਾ ਬਾਕੀ ਪਰਿਵਾਰ ਵੀ, ਉਹਨਾਂ ਦੇ ਪੁੱਤਰ ਵੀ, ਉਹਨਾਂ ਦੀ ਪਤਨੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਜਦੋਂ ਇਹ ਗੱਲ, ਇਹ ਸ਼ਹੀਦ ਕਰਕੇ ਵਾਪਸ ਸਰਹੰਦ ਮੁੜ ਗਿਆ। ਜਦੋਂ ਇਹ ਗੱਲ ਸਿੱਖਾਂ ਨੂੰ ਪਤਾ ਲੱਗੀ, ਜਦੋਂ ਕੁਝ ਸਮੇਂ ਬਾਅਦ, ਫਿਰ ਸਿੱਖਾਂ ਨੇ ਹਨੇਰੀ ਲਿਆਂਦੀ ਪੂਰੀ, ਫਿਰ ਉਹ ਪਿੰਡ ਉਜਾੜਿਆ। ਤੁਹਾਨੂੰ ਪਤਾ ਅਬਦੁਲ ਸਮਦ ਖਾਂ ਵੀ ਮਾਰਿਆ ਸਮੇਂ ਦੇ ਮੁਤਾਬਕ, ਤੇ ਸਿੱਖਾਂ ਨੇ ਉਹਦਾ ਬਦਲਾ ਲਿਆ। ਇਸ ਕਰਕੇ ਜਿਹੜੀ ਸਿੱਖ ਕੌਮ ਆ ਕਦੀ ਵੀ ਭਾਜੀ ਨਹੀਂ ਰੱਖਦੀ, ਇਹ ਭਾਜੀ ਮੋੜ ਦਿੰਦੀ ਆ। ਧੰਨ ਆ ਗੁਰੂ ਦੇ ਸਿੱਖ। ਹੋਰ ਵੀ ਵੀਰ ਹੈਗੇ ਨੇ ਜਿਨ੍ਹਾਂ ਦੀਆਂ ਪੁੱਠੀਆਂ ਖੱਲਾਂ ਸਮੇਂ ਦੇ ਮੁਤਾਬਕ ਉਤਾਰੀਆਂ ਗਈਆਂ, ਪਰ ਇਹ ਵੀਰ ਦੇ ਜਿਹੜੀ ਹੀ ਏਡੀ ਵੱਡੀ ਸਿੱਖ ਕੌਮ ਲਈ ਕੁਰਬਾਨੀ ਕੀਤੀ। ਗੁਰੂ ਮਹਾਰਾਜ ਸਾਡੀਆਂ ਵੀ ਕਮੀਆਂ ਦੂਰ ਕਰਨ, ਅਸੀਂ ਵੀ ਆਪਣੀਆਂ ਕਮੀਆਂ ਤੋਂ ਬਾਹਰ ਨਿਕਲੀਏ ਤੇ ਗੁਰੂ ਦੇ ਸਿੰਘ ਬਣੀਏ। ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਆਪਣੇ ਸ਼ਹੀਦਾਂ ਨੂੰ ਜ਼ਰੂਰ ਯਾਦ ਕਰਿਆ ਕਰੋ, ਕਿਉਂਕਿ ਇਹ ਸਾਨੂੰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਪਿਆਰ ਕਰੀਏ। ਤੇ ਮੈਂ ਤੁਹਾਨੂੰ ਵੀ ਵੀਰਿਓ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਾਣੇ ਇਹ ਵੀਡੀਓ ਸ਼ੇਅਰ ਕਰ ਕਰਕੇ ਆਪਣੇ ਇਤਿਹਾਸ ਨੂੰ ਹਰ ਘਰ ਵਿੱਚ ਪਹੁੰਚਾ ਦਿੱਤਾ ਹੈ। ਅੱਜ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਬਹੁਤ ਸਾਰੇ ਲੋਕ ਵੀਰ ਆਪਣੇ ਸਿੱਖ ਇਤਿਹਾਸ ਨਾਲ ਜੁੜਨ ਲੱਗ ਪਏ ਨੇ। ਮੈਂ ਤੁਹਾਡਾ ਵੀਰ principal Bachittar Singh Tarsikka ਆਸ ਕਰਦਾ ਹਾਂ ਕਿ ਸਿੱਖ ਕੌਮ